ਕੀ ਰੇਟ ਆ? ਕੱਟੀ ਸੱਠ।
ਦਸ
ਸੱਠ ਰੁਪਏ ਕੱਟੀ ਨਾਲ ਪੰਜਾਹ ਮੋੜ ਦੇ।
ਹਲੋ।
ਦੇਖਦੇ ਹੋ ਜੋ ਬਜਟ ਆ ਹਿੱਲਿਆ ਪਿਆ ਗਾ, ਪਿਆਜ਼ ਤੇ ਹੋਰ ਸਬਜ਼ੀਆਂ ਜਿਹੜੇ ਲਗਾਤਾਰ ਰੇਟ ਵੱਧਦਾ ਜਾ ਰਿਹਾ, ਕਿੰਨਾ ਕੁ ਅਸਰ ਪੈ ਰਿਹਾ ਜੀ?
ਆਮ ਆਦਮੀ ਦੀ ਰੋਟੀ ਤਾਂ ਬਿਲਕੁਲ ਹੀ ਮੁਸ਼ਕਲ ਹੋਈ ਵੀ ਹੈ ਜੀ। ਕੇਂਦਰ ਸਰਕਾਰ ਹੋਵੇ ਚਾਹੇ ਪੰਜਾਬ ਸਰਕਾਰ ਹੋਵੇ, ਦੋਵੇਂ ਮਹਿੰਗਾਈ 'ਚ ਆਪਣਾ ਆਪਣਾ ਯੋਗਦਾਨ ਬਰਾਬਰ ਪਾ ਰਹੀਆਂ ਨੇ। ਹੁਣ ਟਮਾਟਰ ਇਹ ਲਾਓ, ਇਹ ਵੀ ਚਾਲੀ ਪੰਜਾਹ ਰੁਪਏ ਤੋਂ ਉੱਪਰ ਫਿਰ ਰਿਹਾ, ਪਿਆਜ਼ ਹੈ ਉਹ ਪੰਜਾਹ ਸੱਠ ਤੋਂ ਉੱਪਰ ਫਿਰ ਰਿਹਾ। ਮਤਲਬ ਜੇ ਲਾਈਏ ਸੇਬ ਤੇ ਪਿਆਜ਼ ਦਾ, ਟਮਾਟਰ ਦਾ ਰੇਟ ਇੱਕੋ ਜਿਹਾ ਹੋਇਆ ਹੋਇਆ। ਸੇਬ ਵੀ ਉਸੇ ਰੇਟ ਮਿਲ ਸਕਦਾ, ਟਮਾਟਰ ਪਿਆਜ਼ ਵੀ ਉਸੇ ਰੇਟ ਮਿਲ ਸਕਦਾ। ਹੁਣ ਤੜਕਾ ਲਾਉਣ ਨੂੰ ਤਾਂ ਪਿਆਜ਼ ਟਮਾਟਰ ਦੀ ਲੋੜ ਹੈ, ਸੇਬ ਦੀ ਤਾਂ ਨਹੀਂ। ਤੋਂ ਮਤਲਬ ਆਮ ਆਦਮੀ ਦੀ ਥਾਲੀ ਬਿਲਕੁਲ ਖਾਲੀ ਹੁੰਦੀ ਜਾ ਰਹੀ ਹੈ। ਸਰਕਾਰ ਕੁਝ ਵੀ ਨਹੀਂ ਕਰ ਰਹੀ। ਹੁਣ ਪੈਟਰੋਲ ਵੀ ਵਧਾਤਾ, ਬਿਜਲੀ ਵੀ ਵਧਾਤੀ, ਡੀਜ਼ਲ ਵੀ ਵਧਾਤਾ। ਇਹ ਸਾਰਾ ਕੁਝ ਗਰੀਬਾਂ ਤੇ ਹੀ ਪੈਣਾ, ਆਮ ਆਦਮੀ ਤੇ ਹੀ ਪੈਣਾ। ਇਹਨਾਂ ਦੀ ਮੁਸ਼ਕਲਾਂ ਦਿਨ ਪ੍ਰਤੀ ਦਿਨ ਵਧ ਰਹੀਆਂ। ਸਰਕਾਰ ਨੂੰ ਸੋਚਣਾ ਚਾਹੀਦਾ। ਵੱਡੇ ਘਰਾਂ ਦੇ ਕੰਮ ਚੱਲ ਜਾਂਦੇ ਨੇ, ਲੇਕਿਨ ਛੋਟੇ ਘਰਾਂ ਨੂੰ ਪਾਣੀ ਨਾਲ ਰੋਟੀ ਖਾਣੀ ਜ਼ਰੂਰੀ ਹੋ ਗਈ ਹੁਣ।
ਜਿਵੇਂ ਪਿਆਜ਼ ਦੀ ਆਲਾ ਕਹਿੰਦੇ ਵੀ ਚਟਣੀ ਕੁੱਟ ਕੇ ਕੋਈ ਵੀ ਖਾ ਲਾਂਗੇ ਜੇ ਸਬਜ਼ੀ ਦਾ ਰੇਟ ਵੱਧ ਗਿਆ। ਪਹਿਲਾਂ ਚਾਲੀ ਦੀ ਤੀਹ ਦੀ, ਹੁਣ ਸੱਠ ਰੁਪਏ ਤੋਂ ਉੱਪਰ ਆ।
ਬਿਲਕੁਲ, ਪਹਿਲੇ ਚਟਣੀ ਤਾਂ ਬਣ ਜਾਂਦੀ ਸੀ, ਪਹਿਲੇ ਤਾਂ ਚਟਣੀ ਤਾਂ ਬਣ ਜਾਂਦੀ ਸੀ, ਲੇਕਿਨ ਹੁਣ ਉਹ ਵੀ ਨਹੀਂ ਹੈ। ਹੁਣ ਤਾਂ ਸਮਝੋ ਨੂਣ ਮਿਰਚ ਨਾਲੇ ਖਾ ਰਿਹਾ ਗਰੀਬ ਆਦਮੀ, ਕਿਉਂਕਿ ਜਦ ਤਾਂ ਉਹ ਬਿਜਲੀ ਦੇ ਖਰਚੇ ਭਰੂ ਜਾਂ ਪੈਟਰੋਲ ਵਗੈਰਾ ਦੇ ਖਰਚੇ ਹੈ ਨਾ ਪੂਰੇ ਕਰੂਗਾ, ਜਾਂ ਫਿਰ ਆਪਣੇ ਘਰ ਦੇ ਖਰਚੇ ਪੂਰੇ ਕਰੂਗਾ। ਸਾਰੀਆਂ ਚੀਜ਼ਾਂ ਹੀ ਉੱਪਰ ਤੋਂ ਉੱਪਰ ਜਾ ਰਹੀਆਂ ਨੇ, ਕੋਈ ਨਹੀਂ ਰੋਕ ਰਿਹਾ, ਕਿਸੇ ਦਾ ਧਿਆਨ ਨਹੀਂ ਹੈ। ਹਾਂ, ਸਭ ਇਲੈਕਸ਼ਨਾਂ 'ਚ ਲੱਗੇ ਹੋਏ ਨੇ, ਕੋਈ ਇੱਧਰ ਜਿੱਤਣਾ ਚਾਹੁੰਦਾ, ਕੋਈ ਉੱਧਰ, ਲੇਕਿਨ ਗਰੀਬ ਨੂੰ ਜਿੱਤਣਾ ਕੋਈ ਨਹੀਂ ਚਾਹੁੰਦਾ ਹੈਗਾ।
ਇਹ ਪਿਆਜ਼ ਹੁਣ ਕਿੰਨੇ ਰੁਪਏ ਜਿਹੜਾ ਚੱਲ ਰਿਹਾ?
ਨਾਰਮਲੀ ਪਿਆਜ਼ ਜੀ ਸੱਠ ਕੁ ਰੁਪਏ ਤਾਂ ਥੋਕ ਵਾਲੀ ਮੰਡੀ 'ਚ ਹੈ। ਦੇਖੋ, ਦਸ ਵੀਹ ਰੁਪਏ ਜਿਹੜਾ ਰੇਹੜੀ ਤੇ ਲਾ ਰਿਹਾ ਉਹਨੇ ਵੀ ਕਮਾਉਣੇ ਨੇ, ਤਾਂ ਸਮਝੋ ਆਰਾਮ ਨਾਲ ਅੱਸੀ ਰੁਪਏ ਸੱਤਰ ਰੁਪਏ ਪਹੁੰਚਿਆ ਹੋਇਆ।
ਕੀ ਲੱਗਦਾ ਹੋਰ ਰੇਟ ਵਧੂਗਾ, ਜਿਵੇਂ ਪਹਿਲਾਂ ਸੌ ਤੋਂ ਪਾਰ ਹੋ ਗਿਆ ਸੀ ਪਿਆਜ਼?
ਬਿਲਕੁਲ, ਉਮੀਦ ਉਹੀ ਹੈ। ਸਾਰੀਆਂ ਚੀਜ਼ਾਂ ਦਾ ਰੇਟ ਵੱਧ ਰਿਹਾ ਜੀ, ਇਕੱਲੇ ਪਿਆਜ਼ ਦਾ ਨਾ ਕਹੋ ਹਨਾ। ਗੋਭੀ ਵੀ ਬਹੁਤ ਮਹਿੰਗੀ, ਜਿਹੜੇ ਹਰੇ ਮਟਰ ਨੇ ਉਹ ਦੋ ਸੌ ਰੁਪਏ ਕਿਲੋ ਦੇ ਨੇੜੇ ਪਹੁੰਚੇ ਹੋਏ ਨੇ। ਦੇਖੋ ਕਮਾਲ ਦੀ ਗੱਲ ਹੈ। ਤੇ ਗੋਭੀ ਹੈ ਉਹ ਵੀ ਅੱਸੀ ਨੱਬੇ ਰੁਪਏ ਸੱਤਰ ਦੇ ਨੇੜੇ ਪਹੁੰਚੀ ਹੋਈ ਹੈ। ਸਾਰੀਆਂ ਚੀਜ਼ਾਂ ਹੀ ਮਹਿੰਗੀਆਂ ਹੋ ਗਈਆਂ ਜੀ, ਕੋਈ ਚੀਜ਼ ਖਾਣ ਵਾਲੀ ਨਹੀਂ, ਕੋਈ ਦਾਲਾਂ ਖਾਣ ਵਾਲੀ ਨਹੀਂ, ਕੋਈ ਸਬਜ਼ੀ ਖਾਣ ਵਾਲੀ ਨਹੀਂ। ਇਸ ਕਰਕੇ
ਕੀ ਲੱਗਦਾ ਫਿਰ ਗਰੀਬ ਤਾਂ ਵਿਚਾਰਾ ਕਰੂ ਕੀ? ਅਮੀਰ ਤਾਂ ਚਲੋ ਖਾ ਲੂਗਾ।
ਗਰੀਬ ਤਾਂ ਜੀ ਦੇਖੋ ਭਗਵਾਨ ਨਹੀਂ ਦੇਖ ਸਕਦਾ ਹੁੰਦਾ, ਉਹੀ ਉਹ ਦੇਖ ਰਿਹਾ ਹੈ ਹਨਾ। ਉਹ ਹੁਣ ਜੇ ਪਰਮਾਤਮਾ ਹੀ ਕੁਝ ਕਰ ਦੇਵੇ ਤਾਂ ਵਧੀਆ ਚੀਜ਼ ਹੈ, ਲੇਕਿਨ ਉਮੀਦ ਤਾਂ ਨਹੀਂ ਲੱਗਦੀ ਵੀ ਕੋਈ ਸਿਆਸੀ ਆਗੂ ਇਹਨਾਂ ਦਾ ਹੱਥ ਫੜੂਗਾ।
ਬਾਹਰ ਤਾਂ ਵਿਕ ਰਿਹਾ ਉਹ ਸੱਤਰ ਅੱਸੀ ਰੁਪਏ ਵਿਕ ਰਿਹਾ ਉਹ ਪਿਆਜ਼ ਕਹਿੰਦੇ ਨੇ।
ਅੱਛਾ,
ਤਾਂ ਇਹਦੇ ਹੋਰ ਵੱਧ ਸਕਦਾ ਪਿਆਜ਼ ਕਹਿੰਦੇ ਨੇ।
ਕਾਰਨ ਕੀ ਹੈ, ਕਿਉਂ ਵੱਧ ਰਿਹਾ?
ਪਿੱਛੋਂ ਫਸਲ ਘੱਟ ਆ ਇਸ ਵਾਰ ਕਹਿੰਦੇ ਨੇ ਜੀ, ਫਸਲ ਬਰਬਾਦ ਵੀ ਕੁਛ ਜ਼ਿਆਦਾ ਹੋ ਗਈ ਕਹਿੰਦੇ ਨੇ ਜੀ ਬਾਰਿਸ਼ ਕਰਕੇ।
ਬਾਰਿਸ਼ ਕਰਕੇ।
ਹਾਂ ਜੀ।
ਕਿਉਂ ਪਿਆਜ਼ ਕਿੱਥੋਂ ਆ ਰਿਹਾ?
ਇਹ ਆਪਣਾ ਐਮਪੀ ਬਦਨਾਵਰ ਤੋਂ ਆ ਰਿਹਾ ਜੀ ਕਹਿੰਦੇ ਨੇ ਪਿਆਜ਼। ਹਾਂਜੀ।
ਉੱਧਰ ਵੀ ਬਾਰਿਸ਼ ਤਾਂ ਕਾਫੀ ਹੈ।
ਹਾਂ, ਉਧਰ ਬਾਰਿਸ਼ਾਂ ਰੁਕ ਨਹੀਂ ਰਹੀਆਂ ਜੀ ਕਹਿੰਦੇ ਨੇ ਜੀ। ਪਿਆਜ਼ ਬਹੁਤ ਖਰਾਬ ਹੋ ਗਿਆ ਕਹਿੰਦੇ ਨੇ ਜੀ। ਫਸਲ ਬਹੁਤ ਖਰਾਬ ਹੋਈ ਇਸ ਵਾਰ ਪਿਆਜ਼ ਦੀ।
ਕੀ ਲੱਗਦਾ ਆਉਣ ਵਾਲੇ ਟਾਈਮ 'ਚ ਕਿੰਨਾ ਕੁ ਵੱਧ ਸਕਦਾ?
ਹਾਂ, ਕਹਿੰਦੇ ਨੇ ਤੇਜ਼ੀ ਹੋ ਸਕਦੀ ਹੈ ਪਿਆਜ਼ ਦੀ ਕਹਿੰਦੇ ਨੇ।
ਕਿੰਨੇ ਕੁ ਵੱਧ ਸਕਦਾ?
ਇਹ ਸੱਤਰ ਅੱਸੀ ਤੱਕ ਜਾ ਸਕਦਾ ਪਿਆਜ਼ ਕਹਿੰਦੇ। ਹਾਂਜੀ।
ਜੋ ਮੰਡੀ ਵਿੱਚ ਹਰੇਕ ਜਿਹੜੀ ਚੀਜ਼ ਆ ਆਸਮਾਨ ਨੂੰ ਚੜ੍ਹ ਰਹੀ ਆ ਤੇ ਪਿਆਜ਼ ਦਾ ਰੇਟ ਵੀ ਲਗਾਤਾਰ ਵਧ ਰਿਹਾ, ਕਿੰਨਾ ਕੁ ਅਸਰ ਪੈ ਰਿਹਾ?
ਪਿਆਜ਼ ਦਾ ਜਿਹੜਾ ਅਸਰ ਹੈਗਾ, ਪਿੱਛੋਂ ਫਸਲ ਹੀ ਘੱਟ ਹੈ ਔਰ ਕੁਝ ਬਰਸਾਤਾਂ ਕਰਕੇ ਮਾਲ ਘੱਟ ਆ ਰਿਹਾ, ਇਸ ਕਰਕੇ ਪਿਆਜ਼ ਮਾਰਕੀਟ 'ਚ ਤੇਜ਼ ਚੱਲ ਰਿਹਾ ਹੈ।
ਅੱਜ ਦੀ ਪੰਜਾਹ ਤੋਂ ਲੈ ਕੇ ਸੱਠ ਜੀ, ਜਿਸ ਤਰ੍ਹਾਂ ਅੱਜ ਦਾ ਹਾਲਾਤ ਚੱਲ ਰਹੇ ਨੇ, ਜਦ ਤੱਕ ਨਵਾਂ ਪਿਆਜ਼ ਨਹੀਂ ਆਉਂਦਾ ਜਦ ਤੱਕ ਪਿਆਜ਼ ਦੀ ਤੇਜ਼ੀ ਰਹੇਗੀ, ਪੈਂਹਠ ਤੱਕ ਜਾ ਸਕਦਾ ਹੈ। ਮਾਰਕੀਟ ਪਿੱਛੋਂ ਹੈਗੀ ਆ ਤੇਜ਼, ਬਾਰਿਸ਼ਾਂ ਕਰਕੇ ਪਿਆਜ਼ ਹੈਗਾ ਘੱਟ ਔਰ ਮਾ- ਮਾਲ ਦੀ ਆਵਾਜਾਈ ਘੱਟ ਹੋ ਰਹੀ ਹੈ ਔਰ ਖਰੀਦ ਜ਼ਿਆਦਾ ਹੋ ਰਹੀ ਹੈ, ਮਾਰਕੀਟ ਦੀ ਡਿਮਾਂਡ ਜ਼ਿਆਦਾ ਇਸ ਦੀ।
ਤੁਸੀਂ ਵੇਚਦੇ ਹੋ, ਇੱਥੇ ਲੋਕ ਆ ਕੇ ਕਹਿੰਦੇ ਹੋਣਗੇ ਪਹਿਲਾਂ ਤਾਂ ਤੀਹ ਰੁਪਏ ਸੀ ਵੀ ਤੁਸੀਂ ਹੁਣ ਇੰਨਾ ਰੇਟ ਲਾਤਾ।
ਇਹ ਸਬਜ਼ੀ ਦਾ ਹੁਣ ਕੋਈ ਵੀ ਕੰਟਰੋਲ ਰੇਟ ਨਹੀਂ ਹੋ ਸਕਦਾ ਸਕਦਾ ਇਹ ਕਿਸੇ ਦੇ ਹੱਥ 'ਚ ਨਹੀਂ ਹੈਗਾ। ਪਿੱਛੋਂ ਮਾਰਕੀਟ ਦੇ ਹਿਸਾਬ ਨਾਲ ਹੀ ਇੱਥੇ ਮਾਲ ਦਾ ਰੇਟ ਖੁੱਲਦਾ ਹੈਗਾ।
ਹਰੇਕ ਸਬਜ਼ੀ ਦਾ ਰੇਟ ਵੱਧ ਗਿਆ ਕੋਈ ਵਾਪਸ।
ਹਰੇਕ ਸਬਜ਼ੀ, ਕੁਛ ਤਾਂ ਬਾਰਿਸ਼ਾਂ ਨੇ ਸਬਜ਼ੀਆਂ ਖਤਮ ਕਰਤੀਆਂ, ਕੁਛ ਲੋਕ ਅੱਜ ਕੱਲ ਜੀਰੀਆਂ ਦੇ ਚਾਹਵਾਨ ਜ਼ਿਆਦਾ ਨੇ, ਸਬਜ਼ੀਆਂ ਵਾਹੀ ਜਾਂਦੇ ਨੇ, ਜੀਰੀਆਂ ਲਾਈ ਜਾਂਦੇ ਨੇ, ਸਬਜ਼ੀਆਂ ਹੈ ਨਹੀਂ, ਉਹ ਅਸਮਾਨਾਂ ਨੂੰ ਚੜੀ ਜਾਂਦੀਆਂ ਨੇ। ਜਿਹੜੇ ਪਹਾੜੀ ਸਬਜ਼ੀਆਂ ਨੇ ਉਹ ਸਬਜ਼ੀਆਂ ਘੱਟ ਨੇ, ਥੋੜੀਆਂ ਹੁੰਦੀਆਂ ਨੇ, ਖਾਣ ਵਾਲੇ ਜ਼ਿਆਦਾ ਹੁੰਦੇ ਨੇ। ਇਸ ਕਰਕੇ ਸਬਜ਼ੀ ਦੀ ਤੇਜ਼ੀ ਪੱਕੀ ਹੀ ਤੇਜ਼ੀ ਤੇਜ਼ੀ ਹੋ ਰਹਿਣੀ ਹੈ ਪਿਆਜ਼ ਜਿਹੜੀ ਪਹਾੜੀ ਸਬਜ਼ੀ ਨੇ।
ਅਹ ਤੁਸੀਂ ਕਾਹਦਾ ਕੰਮ ਕਰਦੇ ਹੋ?
ਸਬਜ਼ੀ ਦਾ।
ਤੇ ਕੀ ਕਿੰਨੇ ਕੁ ਰੇਟ ਵੱਧ ਗਏ ਸਬਜ਼ੀ ਦੇ ਜਾਂ ਪਿਆਜ਼ ਦੇ ਲੱਗ?
ਰੇਟ ਮੀਂਹ ਬਾਰਿਸ਼ਾਂ ਨੇ ਸਬਜ਼ੀ ਆਉਂਦੀ ਰਹੀ, ਅੱਗੇ ਮਹਿੰਗੀ ਹੈ।
ਪਿਆਜ਼ ਦਾ ਕੀ ਰੇਟ ਹੋ ਗਿਆ ਹੁਣ, ਕਿੰਨਾ ਵਿਕ ਰਿਹਾ ਜੀ?
ਹੁਣ ਤਾਂ ਸੱਠ ਰੁਪਏ ਵਿਕ ਰਿਹਾ।
ਸੱਠ ਰੁਪਏ।
ਹੂੰ।
ਕੀ ਲੱਗਦਾ ਆਉਣ ਵਾਲੇ ਟਾਈਮ 'ਚ ਕਿੰਨਾ ਕੁ ਵੱਧ ਸਕਦਾ?
ਕੁਛ ਨਹੀਂ ਕਰ ਸਕਦੇ, ਸੌ ਵੀ ਹੋ ਸਕਦਾ, ਅੱਸੀ ਹੋ ਸਕਦਾ।
ਹੂੰ ਹੂੰ
ਰੇਟ ਆਉਣ ਤੇ ਆਈ ਤਾਂ ਇਹਨੂੰ।
ਤੁਹਾਡੇ ਨਾਲ ਜਿਵੇਂ ਕਸਟਮਰ ਆ ਕੇ ਲੋਕ ਵੀ ਕਹਿੰਦੇ ਹੋਣਗੇ ਤੁਸੀਂ ਰੇਟ ਜ਼ਿਆਦਾ ਲਾ ਰਹੇ ਹੋ।
ਹਾਂ, ਬੋਲਦਾ ਆ ਕੇ ਹਰੇਕ ਹੀ ਬੋਲਦਾ ਆ ਕੇ ਤੁਸੀਂ ਮਹਿੰਗਾ ਲਾਇਆ। ਮੰਡੀ ਆ ਕੇ ਪਹਿਲਾਂ ਪਤਾ ਕਰੋ, ਮਹਿੰਗਾਈ ਮਹਿੰਗਾ ਬਹੁਤ।
ਹੂੰ ਹੋਰ ਸਬਜ਼ੀਆਂ ਦੇ ਕੀ ਰੇਟ, ਜਿਵੇਂ ਗੋਭੀ ਹੋ ਗਈ, ਮਟਰ ਹੋ ਗਏ, ਟਮਾਟਰ ਹੋ ਗਏ?
ਗੋਭੀ ਸੱਤਰ ਅੱਸੀ ਵਿਕ ਰਹੀ ਹੈ, ਪਿੱਛੇ ਆ ਨਹੀਂ ਰਹੀ। ਸਾਰੇ ਤੇਜ਼ ਨੇ, ਕੱਦੂ ਮੰਦਾ ਗੱਲਾ।
ਕੀ ਲੱਗਦਾ ਤੁਹਾਡੀ ਰੋਜੀ ਰੋਟੀ ਤੇ ਫਰਕ ਪਿਆ ਕੋਈ ਕਸਟਮਰ ਘੱਟ ਆਉਂਦਾ ਹੁਣ?
ਰੋਜੀ ਰੋਟੀ ਸਬਜ਼ੀ ਸਬਜ਼ੀ ਮਹਿੰਗੀ ਹੈ, ਆਂਦਾ ਹੈ ਨਹੀਂ ਹੈ ਹਰੇਕ ਕੋਈ। ਸਬਜ਼ੀ ਦਾ ਮੰਦਾ ਬਹੁਤ ਪਿਆ ਵੈਸੇ, ਅੱਗੇ ਵਿਕਦੀ ਨਹੀਂ।